ਸੀਨੀਅਰ ਪੁਲਿਸ ਕਪਤਾਨ ਗੁਰਦਾਸਪੁਰ ਆਈਪੀਐਸ ਸ਼੍ਰੀ ਦਿਆਮਾ ਹਰੀਸ਼ ਕੁਮਾਰ ਉਪਰ ਕਹ ਜੀ ਦੇ ਸਖਤ ਦਿਸ਼ਾ ਨਿਰਦੇਸ਼ਾਂ ਮੁਤਾਬਕ ਸਮੁੱਚੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਵੱਖ-ਵੱਖ ਮੁਕਦਮਿਆਂ ਚ ਨਾਮਜਦ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਹੈ ਖਾਸ ਗੱਲ ਇਹ ਰਹੀ ਕਿ ਗੁਰਦਾਸਪੁਰ ਸ਼ਹਿਰ ਦੀ ਇੱਕ ਦੁਕਾਨ ਵਿੱਚ ਪਿਛਲੇ ਦਿਨਾਂ 'ਚ ਮੋਬਾਈਲ ਚੋਰੀ ਹੋਏ ਸਨ ਇਸ ਕੇਸ ਨੂੰ ਪੁਲਿਸ ਨੇ ਬਹੁਤ ਹੀ ਟੈਕਨੀਕਲ ਢੰਗ ਦੇ ਨਾਲ ਸੋਲਵ ਕੀਤਾ ਹੈ ਔਰ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ ਔਰ ਉਸ ਦੁਕਾਨ ਵਿੱਚੋਂ ਚੋਰੀ ਕੀਤੇ ਗਏ 14 ਦੇ ਕਰੀਬ ਮੋਬਾਈਲ ਇਨ੍ਹਾਂ ਦੋਨਾਂ ਦੋਸ਼ੀਆਂ ਤੋਂ ਬਰਾਮਦ ਵੀ ਹੋ ਗਏ ਹਨ ਲਗਾਤਾਰ ਪੁੱਛਗਿੱਛ ਜਾਰੀ ਹੈ ਉਮੀਦ ਹੈ ਕਿ ਹੋਰ ਵੀ ਵੱਡੇ ਖੁਲਾਸੇ ਜਰੂਰ ਹੋਣਗੇ ਦੇ ਵਿੱਚ ਮੇਨ ਜਿਹੜਾ ਹੈਗਾ ਜੀ ਸਾਡੇ ਡੀਆਈਜੀ ਦਾ ਕੇਸ ਕੌਸ਼ਲ ਬੀਆਰਜੀ ਬਾਰਡਰ ਨੇ ਤੇ ਐਸਐਸਪੀ ਸੇ ਹਰੀਸ਼ ਦਾਮਾ ਇਹਨਾਂ ਦੀਆਂ ਜਿਹੜੀਆਂ ਹਦਾਇਤਾਂ ਦੇ ਮੁਤਾਬਕ ਜਿਹੜੀ ਚੋਰੀ ਦੀ ਵਾਰਤਾ ਤਾਂ ਹੁਸ਼ਿਆਰ ਚੋਰੀਆਂ ਸੀ ਉਹਦੇ ਵਿੱਚ ਕਾਫੀ ਜਿਹੜੀ ਹੈਗੀ ਟੀਮਾਂ ਬਣਾਈਆਂ ਗਈਆਂ ਸੀ ਇਸ ਲਾਈਨ ਨੂੰ ਲੈ ਕੇ ਪ੍ਰੋਪਰ ਜਿਹੜੀ ਹੈਗੀ ਹੈ ਨਾਕਾਬੰਦੀ ਤੇ ਹੋਰ ਪਟੋਲਿੰਗ ਵਧਾਈ ਗਈ ਜੀ ਸੋ ਇਸੇ ਦ리에 ਤਹਿਤ 29 4 24 9 ਅਪ੍ਰੈਲ ਨੂੰ ਨੋਕਾ ਬੰਦੀ ਦੇ ਦੌਰਾਨ ਕਰਨ ਉਰਫ ਮੋਟਾ ਤੇ ਇਮੈਨੁਅਲ ਮਸੀ ਇਹ ਦੋ ਬੰਦੇ ਨੂੰ ਕਤਲ ਕੀਤਾ ਸੀ ਇਹਨਾਂ ਨੂੰ ਦੋ ਚੋਰੀ ਦੇ ਮੋਲ ਬਰਾਮਦ ਹੋਏ ਸੀ ਸੋ ਇਹਨਾਂ ਦੀ ਪੁਸ਼ਕਿਸ਼ ਤੇ ਫਰਦਰ ਅਗੇ ਨਵ ਮੋਬਾਈਲ ਫੋਨ ਬਰਾਮਦ ਹੋਏ ਨੇ ਇੱਕ ਚੀਨੀ ਸੋਨਾ ਸੋ থানা ਤਾ ਰਿਅਲ ਵੇਖੇ ਮਕਰਮਤ ਦਰਜ ਕੀਤਾ ਤੇ ਸੁਨਾਤੀ 411 ਚੈਨਰ ਖਲਾ ਮਕਰਮਤ ਦਰਜ ਕੀਤਾ ਸੋ ਫਰਦਰ ਐਸ ਐਚਓ ਧਾਰੀয়াল ਨੇ ਮੇਰੀ ਮਿਹਨਤ ਨਾਲ ਕਰਕੇ ਇਹ ਬੰਦੇ ਅਰੈਸਟ ਕੀਤੇ ਨੇ ਜਿਸੇ ਦੜੀ ਦਿੱਤਾ ਹੈ ਕਿ ਫਰਨਾ ਸਿਟੀ ਦਾ ਦਾਸਪੁਰੇ ਰੀ ਵਿੱਚ 13 14 ਦੀ ਦਰਮਿਆਨੀ ਰਾਤ ਨੂੰ ਮੋਬਾਈਲ ਦੀ ਦੁਕਾਨ ਤੋਂ ਚੋਰੀ ਹੋਈ ਸੀ ਸੋ ਇਹਦੇ ਵਿੱਚ ਦੋ ਬੰਦੇ ਫਿਗਰ ਹੋਏ ਸੀ ਅਨਨੋਣ ਬੰਦੇ ਜਿਹੜੀ ਸੀ ਰਾਤ ਨੂੰ ਦੁਆਰ ਨਾਲ ਪੁਲਖਾਲੀ ਪਲਾਟ ਚੋਂ ਦੁਆਰ ਤੋੜ ਕੇ ਪੋਲ ਕਰਕੇ ਵਿੱਚੋਂ ਤਕਰੀਬ 20 25 30 ਦੇ ਫੀ ਮੋਬਾਈਲ ਜਿਹੜੇ ਹੈਗੇ ਸੀ ਅਪਰੋਕਸੀਮੇਟਲੀ ਪਲੂਬ ਗਿੰਦ ਨਹੀਂ ਸੀ ਲੇਕਿਨ ਇਹਨੇ ਫਿਕਰਤ ਹੋਈ ਹੈ ਉਹ ਮੋਬਾਈਲ ਚੋਰੀ ਹੋਈ ਸੀ ਸੋ ਇਹਦੇ ਵਿੱਚ ਐਸ ਐਚ ਓ सदर ਗਰਦਾਸਪੁਰ ਐਸ ਐਚ ਓ ਟੈਂਬਰ ਡੀ ਐਸ ਪੀ ਸਿਟੀ ਸ੍ਰੀ ਮੋਨ ਸਿੰਘ ਇਹਨਾਂ ਨੇ ਵਧੀਆ ਮਿਹਨਤ ਕਰਕੇ ਆਪਣੀ ਟੈਕਨੀਕਲ ਟੀਮਾਂ ਨਾਲ ਲਾ ਕੇ ਸੋ ਸ਼ਾਮ ਦੇ ਤੱਕ ਇਹਨਾਂ ਨੇ ਮਿਲਿਆ ਸ਼ਾਮ ਤੱਕ ਜਿਹੜੀ ਨੈਕਸਟ 24 ਘੰਟੇ ਦੇ ਵਿੱਚ ਜਿਹੜੀ ਚੋਰੀ ਹੈ ਉਹਦਾ ਕੇਸ ਕਰ ਲਈ ਸੀ ਇਹਦੇ ਵਿੱਚ ਦੋ ਬੰਦੇ ਫਿਕਰ ਹੋਏ ਸੀ ਬਾਅਦ ਜਦੋਂ ਬਥੇ ਅ ਟੈਕਨੀਕਲ ਦੇ ਆਧਾਰ ਤੇ ਇਹਦੇ ਵਿੱਚ ਮਨਜੀਤ ਸਿੰਘ ਅ ਮੋ ਸੌਰੀ ਮਨਜੀਤ ਸਿੰਘ ਅਮਨਦੀਪ ਸਿੰਘ ਤੇ ਕਮਲ ਦੋ ਬੰਦੇ ਅਰੈਸਟ ਹੋਏ ਸੀ ਜਿਹੜਾ ਅਮਨਦੀਪ ਸਿੰਘ ਹੈ ਇਹਦਾ ਭਰਾ ਇੱਕ ਮਨਜੀਤ ਸਿੰਘ ਜਿਹੜਾ ਇਹ ਨਹੀਂ ਪੁੱਛ ਕੇ ਚਾਇਆ ਵੀ ਇਹ ਤੋ ਸਕੇ ਭਰਾ ਨੇ ਅਮਨਦੀਪ ਸਿੰਘ ਤੇ ਮਨਜੀਤ ਸਿੰਘ ਸੋ ਅਮਨਦੀਪ ਸਿੰਘ ਜਿਹੜਾ ਹੈਗਾ ਮਨਜੀਤ ਦਾ ਭਰਾ ਇੱਕ ਰਾਇਤ ਰਹਿ ਰਿਹਾ ਸੀ ਉਹ ਮਕਾਨ ਲੈ ਕੇ ਤੇ ਕਮਲ ਜਿਹੜਾ ਹੈਗਾ ਨਾਲ ਜਿਹੜੀ ਚੋਰੀ ਵਿੱਚ ਵਾਰਦਾਤ ਤੇ ਸ਼ਾਮਲ ਸੀ ਸੋ ਇਹਨਾਂ ਨੇ ਤਕਰੀਬਨ 14 ਮੋਬਾਈਲ ਇਹਨਾਂ ਕੋਲ ਬਰਾਮਦ ਹੋਏ ਜੀ ਮੌਕੇ ਦੋ ਬੰਦਿਆਂ ਕੋਲੋਂ ਸੋ ਤੀਜਾ ਜਿਹੜਾ ਮਨਜੀਤ ਹੈ ਉਹ ਮੌਕੇ ਤੋਂ ਫਰਾਰ ਸੀ ਲੇਕਿਨ ਇਹਨਾਂ ਦੀ ਪੁਸ਼ੀਸ਼ ਤੇ ਫਰਦਰ ਜਿਹੜਾ ਮਨਜੀਤ ਸਿੰਘ ਹੈਸਟ ਕਰ ਲਿਆ ਬਾਕੀ ਦੇ ਜਿਹੜੇ 11 ਮੋਬਾਈਲ ਨੇ ਉਹ ਵੀ ਅਸੇਬਤ ਕਰ ਲਏ ਸਰ ਸ਼ਹਿਰ ਦੇ ਵਿੱਚ ਜਿਹੜੀ ਆ ਹੋਰ ਵੀ ਚੋਰੀਆਂ ਹੋ ਰਹੀਆਂ ਉਹਨਾਂ ਵਿੱਚ ਵੀ ਇਨਵੋਲਵ ਹੋ ਸਕਦੇ ਜਿੱਦਾਂ ਇੱਕ ਦੁਕਾਨ ਹੋਰ ਤੋੜੀ ਸੀ ਇਹਨਾਂ ਨੇ ਬਾਕੀ ਕੀ ਕਰ ਰਹੇ ਆ ਫਰਦਰ ਸੀ ਇਨਵੈਸਟੀਗੇਸ਼ਨ ਕਰ ਰਹੇ ਆ ਪੜਤਾਲ ਕਰ ਰਹੇ ਆ ਵੀ ਜਿਹੜਾ ਇਹਨਾਂ ਦਾ ਕੋਲ ਰੋਲ ਸਾਹਮਣੇ ਆਇਆ ਲੇਕਿਨ ਇਹ ਉਸ ਐਂਗਲ ਤੇ ਵੀ ਅਸੀਂ ਪ੍ਰੋਪਰ ਇਹਨਾਂ ਨੂੰ ਅਸੀਂ ਕਾਫੀ ਤਰਗੋਸ਼ਣ ਕੀਤੀ ਹੈ ਲੇਕਿਨ ਹੋਰ ਵੀ ਅਸੀਂ ਇਹ ਗੱਲ ਸਾਹਮਣੇ ਆਈ ਇਸ ਪਰ ਨਾਲ ਕੋਈ ਛੀ ਘੰਟਿਆਂ ਦੇ ਵਿੱਚ ਸਰ ਜਿਹੜੀ ਇਹ ਜਿਹੜੀ ਚੋਰੀ ਜਿਹੜੀ ਆ ਟਰੇਸ ਕੀਤੀ ਗਈ ਆ ਕਿਹੜੇ ਪੱਖਾਂ ਤੋਂ ਸਰ ਇਹਨਾਂ ਨੂੰ ਫੜਿਆ ਗਿਆ ਜਿਹੜੇ ਕਾਬੂ ਆਏ ਆ ਇਹ ਬੜੀ ਦੇਖੋ ਅੱਜਕੱਲ ਬੜਾ ਜਿਹੜਾ ਐਡਵਾਂਸ ਟੈਕਨੋਲੋਜੀ ਆ ਸੀਸੀਟੀਵੀ ਫੁਟੇਜ ਅਸੀਂ ਪ੍ਰੋਪਰ ਜਿਹੜੀ ਜੋ ਵਾਰਦਾਤ ਤੋਂ ਬਾਅਦ ਡੇ ਆਫ ਸੀਨ ਆਫ ਕਰਾਇਮ ਤੋਂ ਜਿਹੜਾ ਲੇਕਿਨ ਬਹੁਤ ਬੜੇ ਸਾਜ਼ਗਰ ਸੇ ਦੋ ਹੋ ਰਹੇ ਨੇ ਸੀਸੀਟੀਵੀ ਕੈਮਰੇ ਦੀ ਜਿਹੜੀ ਹੋਰ ਮਿਹਨਤ ਕਰਨ ਤੋਂ ਬਾਅਦ ਹੈ ਸਰ ਇਹਨਾਂ ਤੇ ਕੋਈ ਕਰਨ ਨਹੀਂ ਮਾਮਲੇ ਦਾ ਜੀ ਨੇ ਇਹ ਅਸੀਂ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਪਤਾਲ ਕਰ ਰਹੇ ਹਾਂ ਰਿਕਾਰਡ ਚੈੱਕ ਕਰ ਰਹੇ ਹਾਂ ਸਰ ਜਿਹੜੇ ਲੋਕ ਬਿਨਾ ਪੁਲਿਸ ਨੂੰ ਇਨਫੋਰਮੇਸ਼ਨ ਦੇਣ ਦੇ ਜਿਹੜੇ ਇਦਾਂ ਪ੍ਰਵਾਸੀ ਰੱਖ ਰਹੇ ਆ ਜਿਹੜੇ ਆ ਜਿਹੜੇ ਆ ਕ੍ਰਾਈਮ ਦਾ ਕਰਦੇ ਪਏ ਆ ਤੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਾਂ ਦੁਬਾਰਾ ਇਸ ਤਰ੍ਹਾਂ ਦਾ ਕੋਈ ਕੰਮ ਨਾ ਹੋ ਸਕੇ ਹਾਂ ਬਿਲਕੁਲ ਜਿਹੜੇ ਬੰਦੇ ਕਿਰਾਏਦਾਰ ਨੇ ਅਸੀਂ ਇਹ ਵੀ ਵਾਕੀ ਫੇਰ ਦੁਬਾਰਾ ਅਸੀਂ ਲੋਕਾਂ ਨੂੰ ਅਪੀਲ ਕਰਦੇ ਆਂ ਵੀ ਕੋਈ ਵੀ ਤੁਹਾਨੂੰ ਕਿਰਾਏਦਾਰ ਲੱਗ ਰਹਿੰਦਾ ਹੈਗਾ ਜਾਂ ਕੋਈ ਵੀ ਕਿਰਾਏਦਾਰ ਰੱਖਦੇ ਹੋ ਤਾਂ ਪ੍ਰੋਪਰ ਉਸ ਕੰਸਰਨਡ ਵਿਦ ਇਨ ਡਿਸਟ੍ਰਿਕਟ ਦੇ ਆਊਟ ਆਫ ਡਿਸਟ੍ਰਿਕਟ ਜਾਂ ਆਊਟ ਆਫ ਸਟੇਟ ਬਤੋਲ ਦੀ ਪ੍ਰੋਪਰ ਵੈਰੀਫਿਕੇਸ਼ਨ ਕਰਾਓ ਸਰ ਇਹ ਪ੍ਰਵਾਸੀ ਜੀ ਹੈ ਪੰਜਾਬੀ ਜੀ ਆ ਪੰਜਾਬੀ ਸੀ ਇਹ ਕਿੱਥੋਂ ਦੇ ਵਾਸੀ ਸੀਗੇ ਆਏ ਨਾਲ ਹੀ ਇਸ ਇਲਾਕੇ ਦੇ ਰਹਿਣ ਵਾਲੇ ਨੇ ਦਿਨੇ ਰੰਗ ਸਾਈਡ ਦੇ ਆ ਬੜੀ ਲੱਗਦਾ ਕਿ ਪੁਲਿਸ ਵੀ ਜਿਹੜੀਆਂ ਚੋਰੀਆਂ ਵਾਧ ਰਹੀਆਂ ਨੇ ਉਹ ਤੇ ਕੀ ਕਰ ਲਿਆ ਨਹੀਂ ਐਸੀ ਗੱਲ ਨਹੀਂ ਸਾਡੀਆਂ ਜਿਹੜੀ ਪੁਲਿਸ ਪਾਰਟੀਆਂ ਨੇ ਜਿਹ ਪੈਟਰੋਲਿੰਗ ਨੇ ਪ੍ਰੋਪਰ ਹੋ ਰਹੀ ਹੈ ਲੇਕਿਨ ਫਿਰ ਵੀ ਜਨਨ ਕਿ ਥੋੜਾ ਜਿਹਾ ਫੋਰਸ ਨੂੰ ਕੇਵਰੇ ਇਹਦੇ ਡ੍ਰਾਨ ਕੋਲ ਡਿਊਟੀ ਪੈ ਜਾਂਦੀ ਹੈ ਵਿੱਚ ਫੋਰਸ ਲਗਾਤਾਰ ਅਟੈਂਪ ਲੇਕਿਨ ਫਿਰ ਵੀ ਇਹ ਚੀਜ਼ ਵਾਂਗੇ ਟੈਸਟ ਕਰੀ ਜਾਂਦੇ। ਸਾਡੇ ਇਹ ਬਾਕੀ ਸਾਡਾ ਸਾਡਾ ਜੋ ਕਾਮ ਡਿਟੈਕਸ਼ਨ ਕਰਨਾ ਸੋ ਉਹਨਾਂ ਨੂੰ ਅਸੀਂ ਸਾਡੀਆਂ ਤਾਂ ਚੋਰੀ ਜਿਹ ਮੇਨ ਚੋਰੀ ਹੈ ਬਿਲਕੁਲ ਨਾਮਦ ਹੋਈ ਹੈ ਲੇਕਿਨ ਬਾਕੀ ਦੀ ਪਹਿਲੀ ਚੋਰੀ ਉਹ ਵੀ ਅਸੀਂ ਕਰ ਰਹੇ ਹਾਂ ਉਸ ਉਸ ਵਕਤ